ਇਹ ਕਹਾਣੀ ਇੱਕ ਫਾਤਿਮਾ ਨਾਮ ਦੀ ਕੁੜੀ ਹੈ, ਜੋ ਆਪਣੇ ਪਰਿਵਾਰ ਨਾਲ ਰਹਿੰਦੀ। ਉਹਨਾਂ ਦੇ ਪਰਿਵਾਰ ਵਿੱਚ ਉਸ ਦੇ ਮਾਤਾ-ਪਿਤਾ ਤੋਂ ਇਲਾਵਾ ਉਹਦਾ ਜੁੜਵਾ ਭਾਈ ਮੁਹੰਮਦ ਤੇ ਛੋਟਾ ਭਾਈ ਰਹਿਮਾਨ ਰਹਿੰਦੇ ਹਨ। ਫਾਤਿਮਾ ਦੇ ਪਿਤਾ ਚੌਕੀਦਾਰ ਤੇ ਮਾਤਾ ਲੋਕਾਂ ਦੇ ਘਰਾਂ ਵਿੱਚ ਸਾਫ਼-ਸਫਾਈ ਦਾ ਕੰਮ ਕਰਦੀ ਹੈ। ਉਸ ਦੇ ਪਿਤਾ ਜਿਸ ਬਿਲਡਿੰਗ ਵਿੱਚ ਚੌਕੀਦਾਰ ਹਨ, ਉਹ ਉਸੇ ਬਿਲਡਿੰਗ ਦੇ ਇੱਕ ਖੂੰਜੇ ਵਿੱਚ ਨਿੱਕੇ ਜਿਹੇ ਘਰ ਵਿੱਚ ਰਹਿੰਦੇ ਹਨ, ਜਿਸ ਵਿੱਚ ਰਸੋਈ, ਦੋ ਕਮਰੇ, ਇੱਕ ਬਾਥਰੂਮ ਤੇ ਛੋਟਾ ਜਿਹਾ ਵਿਹੜਾ ਹੈ। ਫਾਤਿਮਾ ਦਾ ਭਾਈ ਮੁਹੰਮਦ ਆਪਣੇ ਰੁੱਖੇ ਵਤੀਰੇ ਕਾਰਨ ਸਮੇਂ-ਸਮੇਂ ਬਾਅਦ ਕੰਮ ਬਦਲਦਾ ਰਹਿੰਦਾ ਸੀ ਤੇ ਲੋੜ ਪੈਣ 'ਤੇ ਆਪਣੇ ਪਿਓ ਨਾਲ ਕੰਮ ਵਿੱਚ ਹੱਥ ਵੀ ਵਟਾਉਂਦਾ ਹੈ। ਫਾਤਿਮਾ ਦੀ ਇੱਕ ਵਧੀਆ ਦੋਸਤ ਉਸੇ ਬਿਲਡਿੰਗ ਵਿੱਚ ਰਹਿੰਦੀ ਹੈ, ਜਿਸ ਦਾ ਨਾਮ ਜ਼ੈਨਬ ਹੈ। ਜ਼ੈਨਬ ਦੇ ਪਿਤਾ ਤੇ ਉਹਦੀ ਸੌਤੇਲੀ ਮਾਂ ਤੇ ਉਹਦੀ ਸੌਤੇਲੀ ਭੈਣ ਵੀ ਉਹਦੇ ਨਾਲ ਹੀ ਰਹਿੰਦੇ ਹਨ। ਫਾਤਿਮਾ ਦੀ ਮਾਂ ਜ਼ੈਨਬ ਦੇ ਘਰ ਸਾਫ਼-ਸਫਾਈ ਦਾ ਕੰਮ ਕਰਦੀ ਹੈ ਤੇ ਫਾਤਿਮਾ ਦੀ ਆਪਣੀ ਮਾਂ ਨਾਲ ਕੰਮ 'ਤੇ ਜਾਣ ਕਾਰਨ ਹੀ ਜ਼ੈਨਬ ਨਾਲ ਦੋਸਤੀ ਹੋਈ। ਪਰ ਜ਼ੈਨਬ ਨੇ ਫਾਤਿਮਾ ਨਾਲ ਕਦੇ ਵੀ ਅਮੀਰੀ ਤੇ ਗਰੀਬੀ ਦੇ ਹਿਸਾਬ ਨਾਲ ਵਿਤਕਰਾ ਨਹੀਂ ਕੀਤਾ। ਉਹ ਉਸ ਨੂੰ ਉਹਦੇ ਮਨਪਸੰਦ ਕੱਪੜੇ, ਜੁੱਤੀਆਂ ਵੀ ਦੇ ਦਿੰਦੀ। ਜ਼ੈਨਬ ਦੀ ਸਕੀ ਮਾਂ ਮਰ ਚੁੱਕੀ ਹੈ, ਜਿਸ ਕਰਕੇ ਉਹ ਡਿਪਰੈਸ਼ਨ ਵਿੱਚ ਰਹਿੰਦੀ ਹੈ ਤੇ ਇਸੇ ਕਰਕੇ ਉਹ ਪੜ੍ਹਾਈ 'ਤੇ ਵੀ ਜ਼ਿਆਦਾ ਧਿਆਨ ਨਹੀਂ ਦੇ ਪਾਉਂਦੀ। ਇਸੇ ਦੌਰਾਨ ਉਹਨਾਂ ਦੇ 12ਵੀਂ ਦੇ ਪੇਪਰ ਹੁੰਦੇ ਨੇ। 2-3 ਮਹੀਨਿਆਂ ਬਾਅਦ ਉਹਨਾਂ ਦਾ ਰਿਜ਼ਲਟ ਆ ਜਾਂਦਾ ਹੈ। ਫਾਤਿਮਾ ਦਾ ਨਾਮ ਮੈਰਿਟ ਲਿਸਟ ਵਿੱਚ ਆਉਂਦਾ ਹੈ, ਪਰ ਜ਼ੈਨਬ ਆਪਣੀ ਡਿਪਰੈਸ਼ਨ ਦੀ ਬਿਮਾਰੀ ਕਰਕੇ ਫੇਲ ਹੋ ਜਾਂਦੀ ਹੈ ਤੇ ਆਪਣੀ ਮਤਰੇਈ ਮਾਂ ਦੇ ਤਾਅਨਿਆਂ ਦਾ ਸ਼ਿਕਾਰ ਹੁੰਦੀ ਹੈ। ਉਹ ਕਹਿੰਦੀ ਹੈ ਕਿ ਤੇਰੇ ਨਾਲੋਂ ਤਾਂ ਚੌਕੀਦਾਰ ਦੀ ਕੁੜੀ ਹੀ ਚੰਗੀ ਹੈ। ਇਹਨਾਂ ਗੱਲਾਂ ਤੋਂ ਉਹ ਹੋਰ ਪਰੇਸ਼ਾਨ ਹੋ ਜਾਂਦੀ ਹੈ ਤੇ ਉਹਦੀ ਡਿਪਰੈਸ਼ਨ ਦੀ ਦਵਾਈ ਰੈਗੂਲਰ ਸ਼ੁਰੂ ਹੋ ਜਾਂਦੀ ਹੈ। ਫਾਤਿਮਾ ਸਕੂਲ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਸ਼ਹਿਰ ਦੀ ਯੂਨੀਵਰਸਿਟੀ ਵਿੱਚ ਸਕਾਲਰਸ਼ਿਪ ਆਧਾਰ 'ਤੇ ਦਾਖਲਾ ਕਰਵਾ ਲੈਂਦੀ ਹੈ। ਉਹ ਯੂਨੀਵਰਸਿਟੀ ਵਿੱਚ ਸ਼ਹਿਰ ਦੇ ਅਮੀਰ ਤੋਂ ਅਮੀਰ ਲੋਕਾਂ ਦੇ ਬੱਚੇ ਵੀ ਆਉਂਦੇ ਸਨ, ਜਿਹੜੇ ਜ਼ਿਆਦਾਤਰ ਭਾਰੀ ਫੀਸ ਦੇ ਕੇ ਪੜ੍ਹਨ ਦਾ ਸ਼ੌਕ ਹੀ ਪੂਰਾ ਕਰਨ ਆਉਂਦੇ ਸਨ। ਫਾਤਿਮਾ ਯੂਨੀਵਰਸਿਟੀ ਜਾਣ ਲਈ ਜ਼ੈਨਬ ਵੱਲੋਂ ਦਿੱਤੇ ਹੋਏ ਕੱਪੜੇ ਪਾਉਂਦੀ ਤੇ ਬੱਸ ਰਾਹੀਂ ਸਫ਼ਰ ਕਰਕੇ ਜਾਂਦੀ। ਉਹਦੇ ਕੋਲ ਇੱਕ ਨਿੱਕਾ ਜਿਹਾ ਮੋਬਾਈਲ ਹੈ, ਜਿਹੜਾ ਸਿਰਫ ਉਸ ਨੂੰ ਯੂਨੀਵਰਸਿਟੀ ਲਿਜਾਣ ਲਈ ਦਿੱਤਾ ਗਿਆ। ਫਾਤਿਮਾ ਯੂਨੀਵਰਸਿਟੀ ਜਾਣ ਲਈ ਤਿਆਰ ਹੋ ਜਾਂਦੀ ਹੈ ਤੇ ਉਹ ਉਹਨਾਂ ਕੱਪੜਿਆਂ ਵਿੱਚ ਕਿਸੇ ਅਭਿਨੇਤਰੀ ਤੋਂ ਘੱਟ ਨਹੀਂ ਲੱਗਦੀ। ਉਹਦੇ ਕਾਲੇ ਭੂਰੇ ਵਾਲ ਤੇ ਨੀਲੀਆਂ ਅੱਖਾਂ ਉਹਦੀ ਸੁੰਦਰਤਾ ਨੂੰ ਹੋਰ ਵੀ ਚਾਰ ਚੰਦ ਲਗਾ ਦਿੰਦੀਆਂ ਨੇ। ਉਹਦਾ ਕੱਦ ਮਸਾਂ 5 ਫੁੱਟ 2 ਇੰਚ ਦੇ ਲਗਭਗ ਹੋਵੇਗਾ, ਪਰ ਜ਼ੈਨਬ ਵੱਲੋਂ ਦਿੱਤੀਆਂ 4-4 ਇੰਚ ਦੀਆਂ ਉੱਚੀਆਂ ਅੱਡੀਆਂ ਵਾਲੀਆਂ ਜੁੱਤੀਆਂ ਨਾਲ ਉਹਦੇ ਕੱਦ ਦਾ ਫਰਕ ਤਾਂ ਪੈਂਦਾ ਹੀ ਹੈ, ਸਗੋਂ ਉਹਦੀ ਤੋਰ ਵੀ ਰੈਂਪ ਵਾਕ ਨਾਲੋਂ ਘੱਟ ਨਹੀਂ ਲੱਗਦੀ। ਕਲਾਸ ਲਾਉਣ ਤੋਂ ਬਾਅਦ ਜਦੋਂ ਉਹ ਬਾਹਰ ਨਿਕਲਦੀ ਹੈ ਤੇ ਇੰਨੇ ਵਿੱਚ ਉਹਦੀ ਮਾਂ ਦਾ ਫੋਨ ਆ ਜਾਂਦਾ ਹੈ।
ਜਦੋਂ ਉਹ ਤੁਰੀ ਜਾਂਦੀ ਆਪਣੀ ਮਾਂ ਨਾਲ ਗੱਲ ਕਰਦੀ ਆਉਂਦੀ ਹੈ ਤਾਂ ਉਹਦੇ ਵਿੱਚ ਮੋੜ ਤੋਂ ਮੁੜਨ ਵੇਲੇ ਇੱਕ ਕਾਲੇ ਰੰਗ ਦੀ ਕਾਰ ਆ ਕੇ ਵੱਜਦੀ ਹੈ। ਉਹ ਡਿੱਗ ਪੈਂਦੀ ਹੈ। ਉਸ ਦਾ ਫੋਨ ਨਾਲ ਦੀ ਨਾਲ ਹੀ ਡਿੱਗ ਕੇ ਟੁੱਟ ਜਾਂਦਾ ਹੈ। ਜਦੋਂ ਉਹ ਮੂੰਹ ਉੱਪਰ ਚੱਕ ਕੇ ਦੇਖਦੀ ਹੈ ਤੇ ਇੱਕ ਸੋਹਣਾ ਸੁਨੱਖਾ ਮੁੰਡਾ, ਛੋਟੀਆਂ ਅੱਖਾਂ, ਰੰਗ ਗੋਰਾ ਤੇ ਕੱਦ 6 ਫੁੱਟ ਦੇ ਕਰੀਬ, ਉਹਦੇ ਵੱਲ ਟਿਕਟਿਕੀ ਲਗਾ ਕੇ ਦੇਖਦਾ ਹੀ ਰਹਿ ਜਾਂਦਾ ਹੈ। ਇਸ ਮੁੰਡੇ ਦਾ ਨਾਮ ਆਮਿਰ ਹੈ। ਇਹ ਸ਼ਹਿਰ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਦਾ ਲੜਕਾ ਹੈ, ਜਿਸ ਦੇ ਬਾਰੇ ਫਾਤਿਮਾ ਨੇ ਸ਼ਾਇਦ ਸੁਣਿਆ ਵੀ ਹੋਵੇ। ਥੋੜ੍ਹੇ ਸਮੇਂ ਬਾਅਦ ਉਹਨਾਂ ਦੀ ਨਜ਼ਰ ਇੱਕ ਦੂਜੇ ਤੋਂ ਹਟਦੀ ਹੈ ਤੇ ਫਾਤਿਮਾ ਆਪਣੇ ਟੁੱਟੇ ਫੋਨ ਲਈ ਥੋੜ੍ਹੀ ਚਿੰਤਿਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਵਿੱਚ ਵਾਰਤਾਲਾਪ ਕੁਝ ਇਸ ਤਰ੍ਹਾਂ ਹੁੰਦੀ ਹੈ। ਆਮਿਰ ਕਹਿੰਦਾ ਹੈ, "ਓਹੋ, ਤੁਹਾਡਾ ਤਾਂ ਮੋਬਾਈਲ ਟੁੱਟ ਗਿਆ।" ਫਾਤਿਮਾ ਕਹਿੰਦੀ, "ਚਲੋ ਕੋਈ ਗੱਲ ਨਹੀਂ।" ਆਮਿਰ ਕਹਿੰਦਾ, "ਤੁਸੀਂ ਮੇਰਾ ਮੋਬਾਈਲ ਰੱਖ ਲਓ ਜਾਂ ਮੇਰੇ ਤੋਂ ਪੈਸੇ ਲੈ ਲਓ।" ਫਾਤਿਮਾ ਗੁੱਸੇ ਨਾਲ ਕਹਿੰਦੀ, "ਕਿਸ ਗੱਲ ਦੇ ਪੈਸੇ?" ਫਿਰ ਫਾਤਿਮਾ ਕਹਿੰਦੀ ਕਿ ਅੱਗੇ ਤੋਂ ਕਾਰ ਦੇਖ ਕੇ ਚਲਾਇਆ ਕਰੋ। ਇੰਨੇ ਵਿੱਚ ਫਾਤਿਮਾ ਮੂੰਹ ਵਿੱਚ ਬੁੜਬੁੜ ਕਰਦੀ ਹੈ ਕਿ ਮਾਫੀ ਤਾਂ ਕੀ ਮੰਗਣੀ, ਉੱਤੋਂ ਪੈਸਿਆਂ ਦੀ ਗੱਲ ਕਰਦਾ ਏ। ਇੱਦਾਂ ਹੀ ਬੁੜਬੁੜ ਕਰਦੀ ਕਰਦੀ ਉੱਥੋਂ ਚਲੀ ਜਾਂਦੀ ਹੈ। ਅਗਲੇ ਦਿਨ ਆਮਿਰ ਆਪਣੇ ਦੋਸਤਾਂ ਨਾਲ ਖੜ੍ਹਿਆ ਗੱਲਾਂ ਕਰ ਰਿਹਾ ਹੁੰਦਾ ਹੈ ਤਾਂ ਇੰਨੇ ਨੂੰ ਫਾਤਿਮਾ ਉਸ ਨੂੰ ਪੌੜੀਆਂ 'ਤੇ ਚੜ੍ਹਦੀ ਹੋਈ ਦਿਖ ਜਾਂਦੀ ਹੈ। ਉਹ ਆਪਣੇ ਦੋਸਤਾਂ ਨੂੰ ਪੁੱਛਦਾ ਹੈ ਕਿ ਉਸ ਲੜਕੀ ਨੂੰ ਜਾਣਦੇ ਹੋ? ਤਾਂ ਉਹਦਾ ਦੋਸਤ ਕਹਿੰਦਾ ਹੈ ਕਿ ਉਹ BA ਦੇ ਪਹਿਲੇ ਸਾਲ ਦੀ ਸਟੂਡੈਂਟ ਹੈ। ਉਸ ਦਾ ਇੱਕ ਦੋਸਤ ਕਹਿੰਦਾ ਹੈ ਕਿ ਪੂਰਾ ਪਤਾ ਤਾਂ ਕਰ ਲਵਾਂਗੇ। ਤੇ ਉਹਦੀ ਇੱਕ ਲੜਕੀ ਦੋਸਤ ਹੱਸਦੀ ਹੋਈ ਕਹਿੰਦੀ ਹੈ ਕਿ ਆਮਿਰ ਨੂੰ ਕੀ ਲੋੜ ਪੈ ਗਈ ਕਿਸੇ ਕੁੜੀ ਬਾਰੇ ਪਤਾ ਕਰਨ ਦੀ, ਕਿੰਨੀਆਂ ਕੁੜੀਆਂ ਤਾਂ ਉਹਨੂੰ ਖੁਦ ਪਸੰਦ ਕਰਦੀਆਂ ਹਨ। ਉਸ ਤੋਂ ਬਾਅਦ ਉਹ ਉੱਥੋਂ ਹੱਸਦੇ ਹੋਏ ਚਲੇ ਗਏ। ਫਾਤਿਮਾ ਕੰਟੀਨ ਵਿੱਚ ਆਪਣੀ ਦੋਸਤ ਨਾਲ ਬੈਠੀ ਹੈ ਤੇ ਆਮਿਰ ਉਹਦੇ ਕੋਲ ਆ ਕੇ ਬੈਠ ਜਾਂਦਾ ਹੈ। ਉਹਨਾਂ ਵਿੱਚ ਥੋੜ੍ਹੀ ਬਹੁਤ ਗੱਲ ਹੁੰਦੀ ਹੈ। ਉਹ ਇੱਕ ਦੂਜੇ ਨੂੰ ਆਪਣਾ ਨਾਮ ਪੁੱਛਦੇ ਹਨ ਤੇ ਫਾਤਿਮਾ ਦੀ ਕਲਾਸ ਦਾ ਟਾਈਮ ਹੋਣ 'ਤੇ ਉਹ ਉੱਠ ਕੇ ਚਲੀ ਜਾਂਦੀ ਹੈ। ਹੌਲੀ ਹੌਲੀ ਉਹਨਾਂ ਵਿੱਚ ਗੱਲਬਾਤ ਜ਼ਿਆਦਾ ਹੋਣ ਲੱਗਦੀ ਹੈ ਤੇ ਉਹ ਵਧੀਆ ਦੋਸਤ ਬਣ ਜਾਂਦੇ ਹਨ। ਆਮਿਰ ਦੀ ਜਿਹੜੀ ਲੜਕੀ ਦੋਸਤ ਹੈ, ਉਸ ਦਾ ਨਾਮ ਹਿਨਾ ਹੈ। ਉਹ ਆਮਿਰ ਨੂੰ ਬਹੁਤ ਪਸੰਦ ਕਰਦੀ ਹੈ, ਪਰ ਆਮਿਰ ਫਾਤਿਮਾ ਨੂੰ ਪਸੰਦ ਕਰਦਾ ਹੈ। ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਦੀ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਜਦੋਂ ਕੁੜੀ ਨੂੰ ਪੈਸੇ ਤੇ ਮੁੰਡੇ ਨੂੰ ਜਿਸਮ ਦੀ ਝਾਕ ਨਾ ਹੋਵੇ
ਤਾਂ ਉਹ ਜੋੜੀ ਹੂਬਹੂ ਕੁਦਰਤ ਨੇ ਤਲਾਸ਼ੀ ਹੁੰਦੀ ਹੈ। ਬਿਲਕੁਲ ਉਸੇ ਤਰ੍ਹਾਂ ਹੀ ਇਹਨਾਂ ਦੀ ਜੋੜੀ ਸੀ। ਫਾਤਿਮਾ ਦਾ ਪਰਿਵਾਰ ਥੋੜ੍ਹੀ ਤੰਗ ਸੋਚ ਦਾ ਮਾਲਿਕ ਹੈ ਜਾਂ ਕਹਿ ਸਕਦੇ ਹਾਂ ਕਿ ਸੱਭਿਆਚਾਰ ਦਾ ਫਰਕ ਹੈ, ਪਰ ਉਹ ਆਪਣੀ ਬੇਟੀ ਲਈ ਇਹੀ ਸੋਚਦੇ ਨੇ ਕਿ ਉਹ ਪੜ੍ਹ ਲਿਖ ਕੇ ਕੋਈ ਨੌਕਰੀ ਕਰੇ ਤੇ ਉਹਨਾਂ ਨਾਲ ਖਰਚਾ ਚਲਾਉਣ ਵਿੱਚ ਮਦਦ ਕਰੇ, ਨਾ ਕਿ ਉਹ ਚਾਹੁੰਦੇ ਕਿ ਉਹਨਾਂ ਦੀ ਦੋਸਤ ਦਾ ਕੋਈ ਮੁੰਡਾ ਦੋਸਤ ਹੋਵੇ, ਕਿਉਂਕਿ ਉਹ ਪਹਿਲਾਂ ਪਿੰਡ ਤੋਂ ਆ ਕੇ ਇੱਥੇ ਵਸੇ ਸਨ।
ਇਹਨਾਂ ਦਿਨਾਂ ਦੇ ਚੱਲਦਿਆਂ ਆਮਿਰ ਦਾ ਜਨਮਦਿਨ ਵੀ ਨੇੜੇ ਆ ਜਾਂਦਾ ਹੈ। ਉਹ ਆਪਣਾ ਜਨਮਦਿਨ ਯੂਨੀਵਰਸਿਟੀ ਵਿੱਚ ਹੀ ਮਨਾਉਣ ਦਾ ਸੋਚਦਾ ਹੈ। ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਉੱਧਰ ਫਾਤਿਮਾ ਦੀ ਮਾਂ ਨੂੰ ਵੀ ਉਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਜਾਂਦਾ ਹੈ। ਉਹਦੀ ਮਾਂ ਉਹਨੂੰ ਗੱਲ-ਗੱਲ 'ਤੇ ਟੋਕਦੀ ਹੈ ਕਿ ਉਹਦੇ ਪਿਤਾ ਤੇ ਭਰਾ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਉਹਦੀ ਖ਼ੈਰ ਨਹੀਂ। ਅੱਜ ਆਮਿਰ ਦਾ ਜਨਮਦਿਨ ਹੈ। ਫਾਤਿਮਾ ਸਵੇਰ ਤੋਂ ਰਸੋਈ ਵਿੱਚ ਕੇਕ ਤਿਆਰ ਕਰਨ 'ਤੇ ਲੱਗੀ ਹੋਈ ਹੈ। ਉਹਦੀ ਮਾਂ ਵਿਹੜੇ ਵਿੱਚ ਗੇੜੇ ਲਾਉਂਦੀ ਕਿਤੇ ਦਰਵਾਜ਼ੇ ਵੱਲ ਵੇਖਦੀ ਤੇ ਕਿਤੇ ਰਸੋਈ ਵੱਲ। ਉਹ ਫਾਤਿਮਾ ਨੂੰ ਛੇਤੀ ਕੇਕ ਬਣਾਉਣ ਲਈ ਕਹਿੰਦੀ ਹੈ ਤਾਂ ਕਿ ਉਹਦਾ ਭਰਾ ਜਾਂ ਪਿਤਾ ਨਾ ਆ ਜਾਣ। ਫਾਤਿਮਾ ਕਹਿੰਦੀ, "ਬੱਸ ਕੇਕ ਤਿਆਰ ਹੈ।" ਫਾਤਿਮਾ ਕੇਕ ਬਣਾ ਕੇ, ਪੈਕ ਕਰਕੇ ਫਟਾਫਟ ਤਿਆਰ ਹੋ ਜਾਂਦੀ ਹੈ ਤੇ ਯੂਨੀਵਰਸਿਟੀ ਲਈ ਨਿਕਲ ਜਾਂਦੀ ਹੈ। ਉੱਧਰ ਆਮਿਰ ਵਾਰ-ਵਾਰ ਘੜੀ ਵੱਲ ਵੇਖਦਾ ਤੇ ਫਾਤਿਮਾ ਦੀ ਉਡੀਕ 'ਚ ਬੈਠਾ ਹੈ। ਪਾਰਟੀ ਲਈ ਆਏ ਸਟੂਡੈਂਟ ਉਸਨੂੰ ਕੇਕ ਕੱਟਣ ਲਈ ਆਖਦੇ ਨੇ ਤੇ "ਬੱਸ 2 ਮਿੰਟ ਰੁਕ ਕੇ ਕੱਟਦੇ ਹਾਂ" ਕਹਿ ਕੇ ਫਿਰ ਉਹ ਗੇਟ ਵੱਲ ਵੇਖਣ ਲੱਗ ਜਾਂਦਾ ਹੈ। ਪਰ ਹਿਨਾ ਨੂੰ ਆਮਿਰ ਦੀ ਇਹ ਫਾਤਿਮਾ ਲਈ ਬੇਸਬਰੀ ਨਾਲ ਉਡੀਕ ਚੰਗੀ ਨਹੀਂ ਲੱਗਦੀ। ਜ਼ਿੱਦੀ ਹੋਣ ਕਰਕੇ ਉਹ ਮਨ ਹੀ ਮਨ ਸੋਚਦੀ ਹੈ ਕਿ ਕੁਝ ਇਹੋ ਜਿਹਾ ਕੀਤਾ ਜਾਵੇ ਕਿ ਜਿਸ ਨਾਲ ਇਹਨਾਂ ਦਾ ਰਿਸ਼ਤਾ ਗੂੜ੍ਹਾ ਹੋਣ ਦੀ ਬਜਾਏ ਖ਼ਤਮ ਹੀ ਹੋ ਜਾਵੇ। ਥੋੜ੍ਹੇ ਸਮੇਂ ਬਾਅਦ ਫਾਤਿਮਾ ਆ ਜਾਂਦੀ ਹੈ ਤਾਂ ਆਮਿਰ ਦੀ ਉਡੀਕ ਵਾਲਾ ਚਿਹਰਾ ਮੁਸਕਰਾਹਟ ਵਿੱਚ ਬਦਲ ਜਾਂਦਾ ਹੈ। ਫਾਤਿਮਾ ਆਮਿਰ ਨੂੰ ਗਲੇ ਲਗਾ ਕੇ ਜਨਮਦਿਨ ਦੀ ਵਧਾਈ ਦਿੰਦੀ ਹੈ। ਇਸੇ ਦੌਰਾਨ ਹਿਨਾ ਉਹਨਾਂ ਦੀ ਤਸਵੀਰ ਖਿੱਚ ਲੈਂਦੀ ਹੈ। ਉਸ ਤੋਂ ਬਾਅਦ ਆਮਿਰ ਕੇਕ ਕੱਟਣ ਲੱਗ ਜਾਂਦਾ ਹੈ। ਸਾਰੇ ਰਲ ਕੇ ਕੇਕ ਖਾਂਦੇ ਨੇ। ਥੋੜ੍ਹਾ ਸਮਾਂ ਗੱਲਾਂ-ਬਾਤਾਂ ਤੋਂ ਬਾਅਦ ਪਾਰਟੀ ਖ਼ਤਮ ਹੋ ਜਾਂਦੀ ਹੈ ਤੇ ਸਾਰੇ ਕਲਾਸਾਂ ਤੋਂ ਬਾਅਦ ਆਪਣੇ-ਆਪਣੇ ਘਰੇ ਚਲੇ ਜਾਂਦੇ ਹਨ। ਫਾਤਿਮਾ ਵੀ ਆਪਣੇ ਘਰ ਆ ਜਾਂਦੀ ਹੈ। ਘਰ ਜਾ ਕੇ ਸ਼ਾਮ ਨੂੰ ਆਪਣੀ ਮਾਂ ਨਾਲ ਖਾਣਾ ਸਰਵ ਕਰਾ ਕੇ ਖਾ ਕੇ ਉਹ ਸੌਣ ਲਈ ਆਪਣੇ ਕਮਰੇ ਵਿੱਚ ਚਲੀ ਜਾਂਦੀ। ਉਹਦੇ ਲਈ ਇਹ ਦਿਨ ਬਹੁਤ ਸਪੈਸ਼ਲ ਹੋਣ ਕਰਕੇ ਇੱਕ ਫਿਲਮ ਦੀ ਤਰ੍ਹਾਂ ਵਾਰ-ਵਾਰ ਉਹਦੇ ਅੱਖਾਂ ਅੱਗੇ ਘੁੰਮਦਾ ਰਹਿੰਦਾ ਹੈ। ਉਹ ਇਸੇ ਤਰ੍ਹਾਂ ਸੋਚਦੀ-ਸੋਚਦੀ ਸੌਂ ਜਾਂਦੀ ਹੈ। ਉੱਧਰ ਹਿਨਾ ਉਹਨਾਂ ਦੋਵਾਂ ਦੀ ਫੋਟੋ ਮੈਗਜ਼ੀਨ 'ਚ ਛਾਪਣ ਲਈ ਭੇਜ ਦਿੰਦੀ ਹੈ। ਆਮਿਰ ਦੇ ਪਿਓ ਦਾ ਇੰਨਾ ਨਾਮ ਹੋਣ ਕਰਕੇ ਇਹ ਖ਼ਬਰ ਮੈਗਜ਼ੀਨ ਛਾਪਣ ਵਾਲਿਆਂ ਲਈ ਕਿਸੇ ਖ਼ਜ਼ਾਨੇ ਤੋਂ ਘੱਟ ਨਹੀਂ ਹੁੰਦੀ। ਮੈਗਜ਼ੀਨ ਵਿੱਚ ਖ਼ਬਰ ਛਪ ਚੁੱਕੀ ਹੈ। ਉਸ ਦਾ ਟਾਈਟਲ ਫਾਤਿਮਾ ਲਈ ਬਰਬਾਦੀ ਨਾਲੋਂ ਘੱਟ ਨਹੀਂ ਸੀ, ਜਿਹੜਾ ਇਸ ਤਰ੍ਹਾਂ ਸੀ: ਆਮਿਰ ਆਪਣੀ ਗਰਲਫਰੈਂਡ ਨਾਲ ਜਨਮਦਿਨ ਦੇ ਮੌਕੇ 'ਤੇ। ਅਗਲੇ ਦਿਨ ਫਾਤਿਮਾ ਦੀ ਮਾਂ ਜ਼ੈਨਬ ਦੇ ਘਰ ਸਾਫ਼-ਸਫ਼ਾਈ ਲਈ ਜਾਂਦੀ ਹੈ। ਇੰਨੇ ਨੂੰ ਦਰਵਾਜ਼ੇ ਦੀ ਬੈਲ ਵੱਜਦੀ ਹੈ। ਉਹ ਦਰਵਾਜ਼ਾ ਖੋਲ੍ਹ ਕੇ ਅਖ਼ਬਾਰ ਤੇ ਮੈਗਜ਼ੀਨ ਨੂੰ ਫੜ ਕੇ ਲਿਆਉਂਦੀ ਹੈ। ਜਦੋਂ ਉਹ ਮੇਜ਼ 'ਤੇ ਅਖ਼ਬਾਰ ਰੱਖਣ ਲੱਗਦੀ ਹੈ ਤਾਂ ਉਹਦੀ ਨਿਗਾਹ ਮੈਗਜ਼ੀਨ ਦੇ ਪਹਿਲੇ ਪੇਜ 'ਤੇ ਲੱਗੀ ਫਾਤਿਮਾ ਦੀ ਫੋਟੋ 'ਤੇ ਜਾ ਪੈਂਦੀ ਹੈ।
ਇੱਕ ਟਾਈਮ ਲਈ ਤਾਂ ਉਹ ਪਾਣੀ-ਪਾਣੀ ਹੋ ਜਾਂਦੀ ਹੈ। ਫਿਰ ਉਹ ਫਟਾਫਟ ਆਪਣਾ ਕੰਮ ਨਿਬੇੜ ਕੇ ਤੇ ਮੈਗਜ਼ੀਨ ਆਪਣੇ ਹੱਥਾਂ ਵਿੱਚ ਚੱਕ ਕੇ ਉੱਥੋਂ ਚਲੀ ਜਾਂਦੀ ਹੈ। ਘਰ ਆ ਕੇ ਉਹ ਮੈਗਜ਼ੀਨ ਨੂੰ ਲੁਕੋ ਦਿੰਦੀ ਤੇ ਅਚਵੀ ਨਾਲ ਫਾਤਿਮਾ ਦੀ ਉਡੀਕ ਕਰਨ ਲੱਗ ਜਾਂਦੀ। ਫਾਤਿਮਾ ਘਰ ਆ ਜਾਂਦੀ ਹੈ। ਉਹਦੀ ਮਾਂ ਉਹਨੂੰ ਬਾਂਹ ਤੋਂ ਫੜ ਕੇ ਗੁੱਸੇ ਨਾਲ ਕਮਰੇ ਵਿੱਚ ਲਿਜਾਂਦੀ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੰਦੀ ਹੈ। ਉਹਦੀ ਮਾਂ ਉਹਦੇ 'ਤੇ ਚੀਖਦੀ ਹੋਈ ਕਹਿੰਦੀ ਹੈ ਕਿ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਸਾਡੀ ਦਿੱਤੀ ਹੋਈ ਖੁੱਲ੍ਹ ਦਾ ਆਹ ਨਤੀਜਾ ਲਿਆਉਣੀ ਏਂ? ਜਦੋਂ ਤੇਰੇ ਪਾਪਾ ਨੂੰ ਪਤਾ ਲੱਗਿਆ ਤੇ ਆਪਦੇ ਨਾਲ-ਨਾਲ ਮੇਰੀ ਵੀ ਬੇਇੱਜ਼ਤੀ ਕਰਵਾਏਂਗੀ। ਫਾਤਿਮਾ ਨੂੰ ਬਿਲਕੁਲ ਵੀ ਸਮਝ ਨਹੀਂ ਲੱਗਦਾ ਕਿ ਉਸਦੀ ਮਾਂ ਕਿਸ ਚੀਜ਼ ਬਾਰੇ ਕਹਿ ਰਹੀ ਹੈ। ਇੰਨੇ ਵਿੱਚ ਉਹਦੀ ਮਾਂ ਮੈਗਜ਼ੀਨ ਕੱਢ ਕੇ ਦਿਖਾਉਂਦੀ ਹੈ ਤਾਂ ਫਾਤਿਮਾ ਹੱਕੀ-ਬੱਕੀ ਰਹਿ ਜਾਂਦੀ ਤੇ ਗੋਡਿਆਂ ਭਾਰ ਧਰਤੀ 'ਤੇ ਬੈਠ ਜਾਂਦੀ। ਇੰਨੇ ਨੂੰ ਉਹਦੇ ਪਾਪਾ ਆ ਜਾਂਦੇ ਹਨ। ਉਹ ਉਹਦੀ ਮਾਂ ਨੂੰ ਆਵਾਜ਼ ਦਿੰਦੇ ਨੇ ਤੇ ਫਾਤਿਮਾ ਦੀ ਮਾਂ ਫਟਾਫਟ ਕਮਰੇ 'ਚੋਂ ਨਿਕਲ ਕੇ ਬਾਹਰ ਆ ਜਾਂਦੀ ਹੈ ਤੇ ਇਸ ਤਰ੍ਹਾਂ ਵਤੀਰਾ ਕਰਦੀ ਹੈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਹਦੇ ਪਾਪਾ ਜਦੋਂ ਫਾਤਿਮਾ ਬਾਰੇ ਪੁੱਛਦੇ ਹਨ ਤੇ ਉਹਦੀ ਮਾਂ ਕਹਿੰਦੀ ਹੈ ਕਿ ਉਹ ਯੂਨੀਵਰਸਿਟੀ ਤੋਂ ਆ ਕੇ ਆਰਾਮ ਕਰ ਰਹੀ ਹੈ। ਥੋੜ੍ਹੇ ਸਮੇਂ ਬਾਅਦ ਜਦੋਂ ਉਹਦਾ ਭਰਾ ਬਿਲਡਿੰਗ ਵਿੱਚ ਪੈਰ ਰੱਖਦਾ ਤਾਂ ਉਹਨੂੰ ਲੋਕਾਂ ਦਾ ਉਹਦੇ ਵੱਲ ਦੇਖ ਕੇ ਇੱਕ ਦੂਜੇ ਦੇ ਕੰਨਾਂ ਵਿੱਚ ਗੱਲਾਂ ਕਰਨਾ ਥੋੜ੍ਹਾ ਅਜੀਬ ਲੱਗਦਾ। ਉਹ ਅਣਗੌਲਿਆਂ ਕਰਕੇ ਘਰੇ ਆ ਜਾਂਦਾ। ਉਹਦੀ ਮਾਂ ਮੇਜ਼ 'ਤੇ ਰਾਤ ਦਾ ਖਾਣਾ ਲਗਾ ਦਿੰਦੀ ਹੈ। ਸਾਰੇ ਜਣੇ ਖਾਣਾ ਖਾਣ ਲੱਗਦੇ ਹਨ। ਫਾਤਿਮਾ ਦੇ ਪਾਪਾ ਪੁੱਛਦੇ ਨੇ, ਫਾਤਿਮਾ ਖਾਣੇ 'ਤੇ ਕਿਉਂ ਨਹੀਂ ਆਈ? ਤਾਂ ਉਹਦੀ ਮਾਂ ਕਹਿੰਦੀ ਹੈ ਕਿ ਉਹ ਬਿਮਾਰ ਹੈ, ਮੈਂ ਉਹਦਾ ਖਾਣਾ ਕਮਰੇ ਵਿੱਚ ਫੜਾ ਦੇਵਾਂਗੀ। ਮੁਹੰਮਦ ਪੁੱਛਦਾ ਹੈ ਕਿ ਉਹ ਜ਼ਿਆਦਾ ਬਿਮਾਰ ਤਾਂ ਨਹੀਂ, ਡਾਕਟਰ ਕੋਲ ਦਿਖਾ ਆਉਂਦੇ ਹਾਂ। ਉਹਦੀ ਮਾਂ ਕਹਿੰਦੀ ਹੈ ਕਿ ਉਹਦੀ ਲੋੜ ਨਹੀਂ, ਬਸ ਉਹਦਾ ਸਿਰ ਦਰਦ ਹੈ। ਮੁਹੰਮਦ ਖਾਣਾ ਖਾ ਕੇ ਬਾਹਰ ਟਹਿਲਣ ਲਈ ਚਲਿਆ ਜਾਂਦਾ ਹੈ ਤਾਂ ਉੱਥੇ ਉਸ ਨੂੰ ਨਾਲ ਵਾਲੀ ਬਿਲਡਿੰਗ ਦੀ ਕੰਮ ਕਰਨ ਵਾਲੀ ਦੀ ਕੁੜੀ ਮਿਲ ਜਾਂਦੀ ਹੈ। ਉਹ ਤੇ ਫਾਤਿਮਾ ਇੱਕ ਪਿੰਡ ਤੋਂ ਆ ਕੇ ਸ਼ਹਿਰ ਵਿੱਚ ਨੌਕਰੀ ਲਈ ਆ ਵਸੇ ਸਨ। ਗੱਲਾਂ-ਗੱਲਾਂ ਵਿੱਚ ਉਹ ਕਹਿ ਦਿੰਦੀ ਹੈ ਕਿ ਫਾਤਿਮਾ ਤਾਂ ਹੁਣ ਬਹੁਤ ਮਸ਼ਹੂਰ ਹੋ ਗਈ ਹੈ, ਉਹਦੀ ਫੋਟੋ ਤਾਂ ਮੈਗਜ਼ੀਨ ਵਿੱਚ ਆਉਣ ਲੱਗ ਪਈ ਹੈ। ਮੁਹੰਮਦ ਹੈਰਾਨ ਹੋ ਕੇ ਪੁੱਛਦਾ ਹੈ, ਕਿਹੜੇ ਮੈਗਜ਼ੀਨ ਦੀ ਗੱਲ ਕਰ ਰਹੀ ਹੈ ਤੂੰ? ਉਹ ਕਹਿੰਦੀ, ਅੱਜ ਦੇ ਮੈਗਜ਼ੀਨ ਦੀ। ਫਿਰ ਉਹ ਕਹਿੰਦੀ ਹੈ ਕਿ ਤੂੰ ਤਸਵੀਰ ਨਹੀਂ ਦੇਖੀ? ਮੈਨੂੰ ਤਾਂ ਐਵੇਂ ਸੀ ਕਿ ਤੈਨੂੰ ਪਤਾ ਹੋਵੇਗਾ। ਇਹ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਹੈ। ਬਾਅਦ ਵਿੱਚ ਮੁਹੰਮਦ ਉਹਦੇ ਪਿੱਛੇ-ਪਿੱਛੇ ਦੌੜਦਾ ਆਉਂਦਾ ਹੈ। ਉਹਨੂੰ ਪੁੱਛਦਾ ਹੈ ਕਿ ਉਹਦੇ ਕੋਲ ਉਹ ਮੈਗਜ਼ੀਨ ਹੈ ਤਾਂ ਉਹ ਹਾਂ ਵਿੱਚ ਜਵਾਬ ਦਿੰਦੀ ਹੈ। ਉਸ ਤੋਂ ਬਾਅਦ ਮੁਹੰਮਦ ਉਹਦੇ ਨਾਲ ਜਾ ਕੇ ਮੈਗਜ਼ੀਨ ਲਿਆਉਂਦਾ ਹੈ। ਜਦੋਂ ਉਹ ਆਪਣੀ ਬਿਲਡਿੰਗ ਕੋਲ ਆ ਕੇ ਖਬਰ ਪੜ੍ਹਦਾ ਹੈ ਤਾਂ ਉਹ ਗੁੱਸੇ ਨਾਲ ਘਰੇ ਆ ਕੇ ਜ਼ੋਰ ਦੀ ਦਰਵਾਜ਼ੇ ਨੂੰ ਲੱਤ ਮਾਰਦਾ ਹੈ। ਫਾਤਿਮਾ ਫਾਤਿਮਾ ਕਹਿ ਕੇ ਚਿੱਲਾਉਂਦਾ ਹੈ ਤੇ ਉਹਦੇ ਕਮਰੇ ਵਿੱਚ ਜਾਂਦਾ ਤੇ ਉਹਦੇ ਮੂੰਹ 'ਤੇ ਇੱਕ ਜ਼ੋਰਦਾਰ ਥੱਪੜ ਮਾਰਦਾ।
ਉਹਦੀ ਬਾਂਹ ਫੜ ਕੇ ਘਸੀਟਦਾ ਉਸਨੂੰ ਵਿਹੜੇ ਵਿੱਚ ਲਿਆ ਕੇ ਵਗਾਹ ਕੇ ਮਾਰਦਾ ਹੈ ਤੇ ਬੋਲਦਾ ਹੈ ਕਿ ਵੇਖੋ, ਤੁਸੀਂ ਕਹਿੰਦੇ ਹੋ ਕਿ ਕੁੜੀ ਪੜ੍ਹਨ ਜਾਂਦੀ ਹੈ, ਆਹ ਵੇਖੋ, ਇਹ ਤਾਂ ਪਾਰਟੀਆਂ ਕਰਦੀ ਫਿਰਦੀ ਹੈ। ਫਾਤਿਮਾ ਦੀ ਮਾਂ ਫੜ ਕੇ ਫਾਤਿਮਾ ਨੂੰ ਉਠਾਉਂਦੀ ਹੈ। ਉਹਦੇ ਮੂੰਹ 'ਚੋਂ ਤੇ ਨੱਕ 'ਚੋਂ ਖੂਨ ਵਗਣ ਲੱਗਦਾ ਹੈ। ਉਹਦੇ ਪਾਪਾ ਮੁਹੰਮਦ ਨੂੰ ਪੁੱਛਦੇ ਹਨ ਕਿ ਉਹ ਦੱਸੇਗਾ ਵੀ ਕਿ ਹੋਇਆ ਕੀ ਹੈ। ਮੁਹੰਮਦ ਉਹਨਾਂ ਨੂੰ ਮੈਗਜ਼ੀਨ ਫੜਾਉਂਦਾ ਹੈ। ਜਦੋਂ ਉਹਦੇ ਪਾਪਾ ਮੈਗਜ਼ੀਨ ਦੇਖਦੇ ਹਨ ਤੇ ਉਹਨਾਂ ਨੂੰ ਤਸਵੀਰ ਵੇਖ ਕੇ ਦਿਲ ਦਾ ਦੌਰਾ ਪੈ ਜਾਂਦਾ ਹੈ। ਫਾਤਿਮਾ ਦੀ ਮਾਂ ਤੇ ਭਰਾ ਉਹਨਾਂ ਨੂੰ ਸੰਭਾਲਦੇ ਹਨ ਤੇ ਐਂਬੂਲੈਂਸ ਨੂੰ ਫੋਨ ਕਰਕੇ ਉਹਨਾਂ ਨੂੰ ਹਸਪਤਾਲ ਭਰਤੀ ਕਰਨ ਲਈ ਲੈ ਜਾਂਦੇ ਹਨ ਤੇ ਫਾਤਿਮਾ ਦਾ ਉੱਥੇ ਖੜ੍ਹੀ ਖੜ੍ਹੀ ਦਾ ਰੋ ਰੋ ਕੇ ਬੇਹਾਲ ਹੋ ਜਾਂਦੀ ਹੈ। ਅਗਲੀ ਸਵੇਰ ਦਾ ਦਿਨ ਹੈ। ਘਰ ਵਿੱਚ ਫਾਤਿਮਾ ਤੇ ਉਸਦਾ ਛੋਟਾ ਭਰਾ ਰਹਿਮਾਨ ਹੀ ਹਨ। ਉਹਦੇ ਪਾਪਾ ਦੀ ਹਾਲਤ ਪਹਿਲਾਂ ਨਾਲੋਂ ਬਿਹਤਰ ਹੈ। ਫਾਤਿਮਾ ਆਪਣੇ ਛੋਟੇ ਭਰਾ ਨਾਲ ਪਾਪਾ ਦਾ ਪਤਾ ਲੈਣ ਹਸਪਤਾਲ ਜਾਂਦੀ ਹੈ। ਉੱਥੇ ਜਾ ਕੇ ਉਹ ਜਦੋਂ ਆਪਣੇ ਪਾਪਾ ਨੂੰ ਦੇਖਦੀ ਹੈ ਤੇ ਆਪਣੇ ਹੰਝੂਆਂ ਨੂੰ ਚਾਹ ਕੇ ਵੀ ਰੋਕ ਨਹੀਂ ਪਾਉਂਦੀ ਤੇ ਧੜਾ ਧੜ ਰੋਣ ਲੱਗ ਪੈਂਦੀ ਹੈ। ਕਾਫੀ ਸਮੇਂ ਬਾਅਦ ਫਾਤਿਮਾ ਦੇ ਪਾਪਾ ਨੂੰ ਹੋਸ਼ ਆ ਜਾਂਦਾ ਹੈ ਤੇ ਡਾਕਟਰਾਂ ਵੱਲੋਂ ਕਹੇ ਅਨੁਸਾਰ ਉਹਨਾਂ ਨੂੰ ਘਰ ਲਿਆਉਂਦੇ ਹਨ। ਫਾਤਿਮਾ ਚਾਹ ਕੇ ਵੀ ਆਪਣੇ ਪਾਪਾ ਨਾਲ ਨਜ਼ਰਾਂ ਨਹੀਂ ਮਿਲਾ ਪਾਉਂਦੀ, ਬਸ ਚੁੱਪਚਾਪ ਉਹਨਾਂ ਕੋਲ ਨੀਵੀਂ ਪਾ ਕੇ ਲੰਘ ਜਾਂਦੀ ਹੈ। ਉਹਦੇ ਪਾਪਾ ਉਹਨੂੰ ਕੁਝ ਦਿਨਾਂ ਤੱਕ ਤਾਂ ਦੇਖਦੇ ਹਨ, ਉਸ ਤੋਂ ਬਾਅਦ ਉਹ ਉਸ ਨੂੰ ਕੋਲ ਬੁਲਾ ਕੇ ਬਿਠਾਉਂਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਨੇ ਉਸ ਤੋਂ ਕਦੀ ਵੀ ਲੁਕੋ ਨਹੀਂ ਰੱਖਿਆ, ਪਰ ਫਿਰ ਵੀ ਜੋ ਉਹਦੀ ਮਰਜ਼ੀ ਹੈ ਉਹ ਦੱਸੇ। ਉਹਦੀ ਖੁਸ਼ੀ ਵਿੱਚ ਹੀ ਉਹਨਾਂ ਦੀ ਖੁਸ਼ੀ ਹੈ। ਉਹ ਜਿਹੜਾ ਮੁੰਡਾ ਪਸੰਦ ਕਰੇਗੀ, ਕੁਝ ਸੋਚ ਕੇ ਹੀ ਉਸ ਨੂੰ ਚੁਣੇਗੀ ਤੇ ਅਸੀਂ ਵੀ ਆਪਣੀ ਬੇਟੀ ਦਾ ਭਲਾ ਸੋਚਾਂਗੇ। ਇਹ ਸੁਣ ਕੇ ਫਾਤਿਮਾ ਆਪਣੇ ਪਾਪਾ ਦੇ ਗਲੇ ਲੱਗ ਕੇ ਖੁਸ਼ੀ ਦੇ ਹੰਝੂ ਰੋਣ ਲੱਗਦੀ ਹੈ ਤੇ ਕੋਲ ਖੜ੍ਹੀ ਉਸ ਦੀ ਮਾਂ ਦੀਆਂ ਅੱਖਾਂ ਵੀ ਗਿੱਲੀਆਂ ਹੋ ਜਾਂਦੀਆਂ ਹਨ। ਅਗਲੇ ਦਿਨ ਫਾਤਿਮਾ ਯੂਨੀਵਰਸਿਟੀ ਜਾ ਕੇ ਆਮਿਰ ਨੂੰ ਆਪਣੇ ਪਰਿਵਾਰ ਵਾਲਿਆਂ ਵੱਲੋਂ ਦਿੱਤੀ ਉਹਨਾਂ ਦੇ ਰਿਸ਼ਤੇ ਨੂੰ ਮਨਜ਼ੂਰੀ ਬਾਰੇ ਦੱਸਦੀ ਹੋਈ ਕਹਿੰਦੀ ਹੈ ਕਿ ਉਹ ਵੀ ਆਪਣੇ ਘਰਦਿਆਂ ਨਾਲ ਗੱਲ ਕਰ ਲਵੇ ਤਾਂ ਕਿ ਉਹ ਛੇਤੀ ਵਿਆਹ ਕਰਵਾ ਲੈਣ। ਸ਼ਾਮ ਨੂੰ ਘਰ ਜਾ ਕੇ ਜਦੋਂ ਆਮਿਰ ਆਪਣੇ ਮਾਤਾ-ਪਿਤਾ ਨਾਲ ਫਾਤਿਮਾ ਤੇ ਉਹਦੇ ਰਿਸ਼ਤੇ ਬਾਰੇ ਸਾਰੀ ਗੱਲ ਕਰਦਾ ਹੈ, ਪਹਿਲਾਂ ਤਾਂ ਉਹਦੀ ਮੰਮੀ ਕਹਿੰਦੇ ਨੇ ਕਿ ਆਮਿਰ, ਅਮੀਰੀ ਗਰੀਬੀ ਤਾਂ ਆਮ ਗੱਲ ਹੈ, ਪਰ ਉਹ ਸੱਭਿਆਚਾਰ ਦਾ ਫਰਕ ਦੂਰ ਕਿਵੇਂ ਕਰਨਗੇ? ਫਿਰ ਉਹ ਆਪਣੇ ਬੱਚੇ ਦੀ ਖੁਸ਼ੀ ਲਈ ਇਸ ਰਿਸ਼ਤੇ ਨੂੰ ਮਨਜ਼ੂਰੀ ਦੇ ਦਿੰਦੇ ਹਨ। ਉਹਨਾਂ ਦੇ ਵਿਆਹ ਦੀ ਮਿਤੀ ਤੈਅ ਹੋ ਜਾਂਦੀ ਹੈ। ਕੁਝ ਦਿਨਾਂ ਬਾਅਦ ਉਹਨਾਂ ਦਾ ਵਿਆਹ ਹੈ। ਵਿਆਹ ਵਾਲੇ ਦਿਨ ਦੋਵਾਂ ਦੀ ਜੋੜੀ ਬਹੁਤ ਸੋਹਣੀ ਲੱਗਦੀ ਹੈ। ਦਿੱਤੇ ਮਹੂਰਤ ਅਨੁਸਾਰ ਦੋਵਾਂ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਹਨ ਤੇ ਰੋਜ਼ ਇਕੱਠੇ ਯੂਨੀਵਰਸਿਟੀ ਜਾਂਦੇ ਹਨ।
ਹਾਂਜੀ ਦੋਸਤੋ, ਜਿੱਥੇ ਤੁਸੀਂ ਰਿਸ਼ਤਾ ਵਫਾਦਾਰੀ ਤੇ ਇਮਾਨਦਾਰੀ ਨਾਲ ਨਿਭਾਉਂਦੇ ਹੋ, ਉਹ ਰਿਸ਼ਤਾ ਵਧੇਰੇ ਹੰਢਣਸਾਰ ਵੀ ਹੋਵੇਗਾ ਤੇ ਉਸ ਰਿਸ਼ਤੇ ਤੇ ਕੁਦਰਤ ਦੀ ਵੱਖਰੀ ਹੀ ਮਿਹਰ ਬਖਸ਼ੀ ਹੋਵੇਗੀ। ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਹੋਵੇ ਤਾਂ ਦੋਸਤਾਂ, ਮਿੱਤਰਾਂ, ਪਰਿਵਾਰਕ ਤੱਕ, ਆਪਣੇ ਪਰਿਵਾਰ ਤੱਕ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਅੱਜ ਮੇਰੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਅਸੀਂ ਇਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਲੈ ਕੇ ਆਉਂਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਨੂੰ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।